ਹੁਣ ਇਹ ਬੱਕਰੀ ਨਾਲ ਕੀ ਹੋਇਆ, ਖੁੱਲ੍ਹੀ ਛੱਡੀ ਸੀ ਘਰੇ ਕਿਸੇ ਜ਼ਿਮੀਂਦਾਰ ਨੇ, ਲੋੜ ਤੋਂ ਵੱਧ ਖਵਾਈ ਗਏ। ਹੁਣ ਇਹ ਬੱਕਰੀ ਕ੍ਰਾਸ ਨਹੀਂ ਹੁੰਦੀ, ਇਹ ਗੱਭਣ ਨਹੀਂ ਰਹਿੰਦੀ, ਕਰਾ ਦਿੰਦੇ ਖਾਲੀ ਫੇਰ ਹੋ ਜਾਂਦੀ। ਆਏਂ ਨਹੀਂ ਬਣਾਉਣੀ ਬੱਕਰੀ, ਲੋੜ ਮੁਤਾਬਕ ਪਾਉਣਾ ਉਹਨੂੰ। ਇਹ ਖੁੱਲ੍ਹਾ ਦਾਣਾ ਸਾਰਾ ਕੁਝ ਖਾਂਦੀ ਸੀ, ਠੀਕ ਹੈ। ਹੁਣ ਇਹ ਚਾਰ ਦੰਦ ਹੋ ਗਈ। ਇਹ ਚੰਮ ਦੇਖੋ ਕਿੰਨਾ ਚੜ੍ਹਿਆ ਇਹ ਚਰਬੀ। ਇਹ ਜਿਹੀ ਬੱਕਰੀ ਨਹੀਂ ਲੈਣੀ, ਪੂਰੀ ਸਲਿਮ ਬੱਕਰੀ ਲੈਣੀ ਹੈ, ਧੌਣ ਦੀ ਪਤਲੀ ਹੋਵੇ ਪੂਰੀ। ਆਹ ਸਿੰਗ ਮਗਰ ਨੂੰ ਹੋਣ, ਸਿੰਗਾਂ ਦੀ ਸਹੀ ਹੈ ਇਹ। ਕੱਦ ਕਾਠ ਬਹੁਤ ਆ ਬੱਕਰੀ ਦਾ, ਅੰਗ ਪੈਰ ਬਹੁਤ ਤਕੜੇ ਆ। ਜਦੋਂ ਕੰਨ ਦੇਖਣੇ ਆ, 13 ਤੋਂ 14 ਇੰਚੀ ਕੰਨ ਹੋਣ, ਉਦੋਂ ਉੱਤੇ ਕਿੰਨੇ ਮਰਜ਼ੀ ਹੋਣ, 11 12 ਛੋਟੇ ਕੰਨ ਨਾ ਬਾਹਲੇ ਹੋਣ, ਉਦੋਂ ਵੀ ਰੇਟ ਘਟ ਜਾਂਦਾ। ਸਿੰਗ ਸਿੱਧੇ ਨਹੀਂ ਹੋਣੇ ਚਾਹੀਦੇ, ਪਿੱਛੇ ਨੂੰ ਹੋਣੇ ਚਾਹੀਦੇ ਲੇਦੇ। ਇਹ ਵੱਡੇ ਵੀ ਹੋ ਸਕਦੇ, ਛੋਟੇ ਵੀ ਹੋ ਸਕਦੇ, ਪਰ ਖੜ੍ਹੇ ਨਹੀਂ ਹੋਣੇ ਚਾਹੀਦੇ। ਸੁਣਦਾ ਬਈ, ਆਵਾਜ਼ ਆਉਂਦੀ ਹੈ? ਠੀਕ ਹੈ। ਇਹ ਬਲੈਕ ਕਲਰ ਚ ਆ ਗਈ ਪੱਠ। ਨੱਕ ਨਕੌੜਾ ਸਹੀ ਹੋਣਾ ਚਾਹੀਦਾ, ਜਿੰਨਾ ਇਹ ਕੁੰਡਾ ਹੋਊਗਾ ਓਨਾ ਰੇਟ ਵੱਧ ਬਣੀ ਜਾਂਦਾ, ਉਹ ਮੂੰਹ ਦੀ ਸੁਨੱਖੀ ਹੋ ਜਾਂਦੀ ਹੈ। ਠੀਕ ਹੈ। ਅੱਖ ਇਹਦੇ ਵਿੱਚ ਲਾਲ ਤੇ ਚਿੱਟੀ ਹੁੰਦੀ ਹੈ, ਇਹਦਾ ਕੋਈ ਵਹਿਮ ਨਹੀਂ ਕਰਨਾ। ਪਰ ਜਿਹੜਾ ਤੁਸੀਂ ਬਰੀਡਰ ਰੱਖਣਾ, ਨਵੇਂ ਬੰਦੇ ਨੇ ਬਰੀਡਰ ਚਿੱਟੀ ਅੱਖ ਦਾ ਹੀ ਰੱਖਣਾ, ਠੀਕ ਹੈ। ਲਾਲ ਅੱਖ ਦਾ ਬਰੀਡਰ ਕਿਉਂ ਨਹੀਂ ਰੱਖਣਾ? ਮੇਰਾ ਹੁਣ ਲਾਲ ਅੱਖ ਦਾ ਰੱਖਿਆ, ਮੇਰਾ ਅੱਜ ਅੰਦਰ ਲਾਲ ਡੱਬਾ ਬੱਕਰਾ। ਤੁਹਾਨੂੰ ਦਿੱਕਤ ਆਉਣੀ ਹੈ, ਤੁਹਾਨੂੰ ਉਦੋਂ ਬੱਚੇ ਲੈਣ ਵਾਲੇ ਲੋਕ ਆ, ਖੱਟੀ ਅੱਖ ਦਾ ਯਾਰ। ਮੇਰਾ ਇੱਥੇ ਨਾ ਲੈਣਗੇ, ਮੈਂ ਮਹਾਰਾਸ਼ਟਰ ਭੇਜ ਦੂੰਗਾ, ਮੇਰਾ ਨਾਂ ਚੱਲਿਆ। ਪਰ ਤੁਸੀਂ ਨਵੇਂ ਬੰਦੇ ਨੇ ਬਰੀਡਰ ਰੱਖਣਾ ਚਿੱਟੀ ਅੱਖ ਦਾ। ਬੱਕਰੀ ਚੰਗੀ ਲੈ ਲਓ, ਲਾਲ ਅੱਖ ਦੀ ਮਿਲਦੀ ਹੈ, ਚਿੱਟੀ ਦੀ ਮਿਲਦੀ ਹੈ, ਕੋਈ ਦਿੱਕਤ ਨਹੀਂ। ਇਹ ਜਿਹੜੀ ਤੁਹਾਡੇ ਕੋਲੇ ਪੱਠ ਲਾਲ ਅੱਖ ਚ ਆ ਜਾਂਦੀ, ਵਪਾਰੀ ਤੁਹਾਨੂੰ ਕਹਿੰਦੇ ਲਾਲ ਅੱਖ ਆ ਯਾਰ, ਇਹ ਤਾਂ ਐਂ ਆ ਜਿਉਂ ਆ, ਉਹ ਗੱਲਾਂ 'ਚ ਨਹੀਂ ਆਉਣਾ ਕਿ ਵੀ ਕੋਈ ਗੱਲ ਨਹੀਂ ਲਾਲ ਅੱਖ ਆ ਤਾਂ।